ਕਰੇ ਕਿਹੜਾ?
ਭਾਵੇਂ ਸੈਂਕੜੇ
ਬੇੜਾ, ਭਾਵੇਂ ਸੈਂਕੜੇ ਧੂਣੀਆਂ, ਪਾਈ ਫਿਰਦੇ ਦਸਵੇਂ ਪਾਤਸ਼ਾਹ ਦੀ ਰੀਸ ਕਰੇ ਕਿਹੜਾ?
ਪੁੱਛਿਆ ਪਿਤਾ ਦਾ ਆਨੰਦਪੁਰੀਓਂ, ਬੇਟਾ ਸਣੇ ਪਰਿਵਾਰ ਦੇ ਕੱਲ੍ਹ ਆਉਣਾ, ਇੱਥੇ ਜਮਾਂ ਨੇ ਲਾਲ ਜੀ ਕੰਮ ਤੇਰੇ, ਖੇਤੀ ਪੁਰੀ ਆ। ਲੋ ਛੇਲਿਆਂ ਨੂੰ ਸੀਸ ਆਪਣਾ ਪਿਤਾ ਜੀ ਲਾਓ ਦਿੱਲੀ।
ਭਰਦੇ ਤੇ ਅੰਨਦਾਤਾ ਬਣਦੇ ਐ, ਪਰ ਸਮੇਂ ਦੀਆਂ ਸਰਕਾਰਾਂ, ਹਕੂਮਤਾਂ ਅੱਜ ਕਿਰਤੀ ਦੀ ਕਿਰਤ ਖੋਹਣ ਤੇ ਲੱਗੀਆਂ ਹੋਈਆਂ ਐ। ਅਰਦਾਸ ਕਰਿਓ ਸਾਡੇ ਕਿਸਾਨਾਂ ਦੀ ਜੈ ਜੈ।
ਧਿਆਨ ਕਰਕੇ ਬੋਲੋ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ, ਆਪ ਜੀ ਦੇ
ਆਏ ਗਲ ਲਾਓ ਸਾਨੂੰ। ਸਾਥੋਂ ਖੁੱਸ ਦੀ ਜਾ ਸਾਡੀ ਬਹੁਤ ਆਸਾਂ ਦੀ ਨੂੰ ਦੱਸੋ ਵਰੇ ਕਿਹੜਾ ਭਾਵੇਂ।
ਆਏ ਗਲ ਲਾਓ ਸਾਨੂੰ, ਸਾਥੋਂ ਖੁੱਸ ਦੀ ਜਾ ਸਾਡੀ ਬਹੁਤ ਆਸਾਂ ਦੀ ਨੂੰ ਦੱਸੋ ਵਰੇ ਕਿਹੜਾ, ਭਾਵੇਂ ਨੂੰ ਦੇ ਤਰੇ ਕਿਹੜਾ, ਭਾਵੇਂ ਤਾਈ ਫਿਰਦੇ ਦਸਵੇਂ ਪਾਤਸ਼ਾਹ ਦੀ ਰੀਸ।
ਉਹਨਾਂ ਦੇ ਵਿਆਹ ਤੇ ਆਏ ਆ ਮਹਾਰਾਜ ਕੋਈ।